ਹਾਂਜੀ ਬਾਈ ਜੀ, ਮੰਜੇ ਮੰਜੇ ਦੀ ਖੇਤੀ ਕਰਨ ਲਾ ਦੇਣ ਬਾਈ ਜੀ। ਹਾਂ, ਮੁੱਦਾ ਖੇਤੀ ਖਸ ਖਸ। ਹਾਂਜੀ ਬਾਬਾ ਜੀ, ਮੁੱਦਾ ਖੇਤੀ ਖਸ ਖਸ ਦੀ ਹੋਣੀ ਚਾਹੀਦੀ ਹੈ ਜੀ ਪੰਜਾਬ 'ਚ?
ਹੋਣੀ ਚਾਹੀਦੀ ਹੈ, ਅਸੀਂ ਤਾਂ ਕਹਿੰਦੇ ਆ ਭਰਾਵਾ।
ਹਾਂਜੀ ਹਾਂਜੀ ਹਾਂਜੀ। ਵੀ ਜਿਹੜੇ ਚਿੱਟੇ ਨਾਲ ਨੌਜਵਾਨ ਮੁੰਡੇ ਮਰ ਰਹੇ ਆ, ਇਹ ਆਪਣੇ ਬਚ ਜਾਣਗੇ ਜੀ, ਨਾਲੇ ਪਾਣੀ ਬਚਣਗੇ।
ਨਸ਼ਾ ਖਾ ਕੇ ਕੰਮ ਤਾਂ ਕਰਨਗੇ।
ਕਰਨਗੇ, ਕੋਈ ਮੌਤ ਤਾਂ ਨਹੀਂ ਹੁੰਦੀ ਜੀ।
ਮੌਤ ਨਹੀਂ ਹੁੰਦੀ ਤੇ ਬਾਕੀ ਜਿਹੜੇ ਬਿਮਾਰੀ ਨਹੀਂ ਲੱਗਦੀ ਕੋਈ।
ਬਿਮਾਰੀ ਨਹੀਂ ਲੱਗਦੀ ਕੋਈ। ਹਾਂਜੀ ਹਾਂਜੀ।
ਇਹਦੇ ਨਾਲ ਸਾਰੀਆਂ ਬਿਮਾਰੀਆਂ ਹੀ ਐ।
ਸਾਰੀਆਂ। ਹਾਂਜੀ ਹਾਂਜੀ। ਤੇ ਮੁੱਦਾ ਖੇਤੀ ਖਸ ਖਸ ਦੀ ਆਪਾਂ ਨੂੰ ਕਨਾਲ ਕਨਾਲ, ਦੋ ਦੋ ਕਨਾਲ ਦੀ ਇਜਾਜ਼ਤ ਦਿੱਤੀ ਜਾਵੇ ਜੀ, ਆਪਾਂ ਬੀਜ ਗਏ ਜੀ।
ਮਰਲਿਆਂ 'ਚ ਹੀ ਦੇ ਦੇਣ।
ਮਰਲਿਆਂ 'ਚ ਹੀ ਦੇ ਦੇਣ ਵੀ ਨੌਜਵਾਨਾਂ ਦੀ ਮੌਤ ਤਾਂ ਨਾ ਹੋਊ ਬਾਈ ਜੀ। ਇਨਸਾਫ ਟੀਮ ਪੰਜਾਬ ਦਾ ਬਾਈ ਸਾਥ ਦਿੰਦੇ ਹੋ ਤੁਸੀਂ ਵੀਰੇ ਸਾਰੇ? ਠੀਕ ਆ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਵੀਡੀਓ ਦੇਖਣ ਲਈ ਵੀ ਸਾਰੇ ਭਰਾ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਜਿਹੜੇ ਮਾਵਾਂ ਦੇ ਪੁੱਤ ਬਾਈ ਮਰ ਰਹੇ ਆ, 10 10 20 20 ਮਰ ਰਹੇ ਆ। ਮੁੱਦਾ ਖੇਤੀ ਖਸ ਖਸ, ਇਹਦੇ ਨਾਲ ਕੋਈ ਮੌਤ ਤਾਂ ਨਹੀਂ ਹੁੰਦੀ। ਅੱਜ ਤੱਕ ਕੋਈ ਮੌਤ ਹੋਈ ਹੈ ਜੀ? ਮੌਤ ਹੋਈ ਹੈ ਬਾਈ ਖਸਖਸ ਦੀ ਖੇਤੀ?
ਗੋਡੇ ਨਹੀਂ ਦੁਖਦੇ, ਦੱਪਾ ਨਹੀਂ ਦੁਖਦਾ ਇਹਦੇ ਨਾਲ।
ਹਾਂਜੀ, ਆਹ ਬਜ਼ੁਰਗਾਂ ਸੁਣ ਲਓ, ਕੋਈ ਗੋਡੇ ਨਹੀਂ ਦੁਖਦਾ, ਗੱਪਾ ਨਹੀਂ ਦੁਖਦਾ ਬਾਈ, ਕੋਈ ਬਿਮਾਰੀ ਨਹੀਂ, ਠਮਾਰੀ ਨਹੀਂ। ਤੇ ਸਾਰੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ, ਖਾ ਕੇ ਨੌਜਵਾਨ ਸਮਾਂ ਕੰਮ ਕਰਨਗੇ ਬਾਈ ਜੀ, ਮੌਤਾਂ ਨਹੀਂ ਹੋਣੀਆਂ। ਤੇ ਸਾਰਿਆਂ ਭਰਾਵਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ। ਠੀਕ।